ਜਿਹੜੀ ਉਹ ਅਸੀਂ ਲਿਆਂਦੀ ਨਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ। ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਅਮੀਰਕੇ ਆ ਤੇ ਸੱਜਣੋ ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਨੇੜੇ ਦੀ ਗੱਲ ਕਰ ਲਈਏ ਤਾਂ ਅਮਰਕੋਟ ਬਿਲਕੁਲ ਇੱਥੋਂ ਨਜ਼ਦੀਕ ਰਹਿ ਜਾਂਦਾ। ਮੇਨ ਸ਼ਹਿਰ, ਮੇਨ ਕਸਬਾ ਅਮਰਕੋਟ ਆ ਜਾਂਦਾ ਸੱਜਣੋ। ਤੇ ਮਿਲਾਉਣ ਲੱਗੇ ਆ ਤੁਹਾਨੂੰ ਬੂਟੇ ਨੂੰ। ਦੋ ਤਾਜ਼ੀਆਂ ਸੂਈਆਂ ਮੰਨ ਲਓ ਵੀ ਝੋਟੀਆਂ ਮੱਝਾਂ ਆ ਗਈਆਂ ਸੀ ਤੇ ਸੋਚਿਆ ਤੁਹਾਡੇ ਨਾਲ ਸਾਂਝੀਆਂ ਕਰ ਦਈਏ, ਕਿਉਂਕਿ ਕਿਸੇ ਲੈਣ ਵਾਲੇ ਭੈਣ ਭਰਾ ਕੋਲੇ ਪਹੁੰਚ ਜਾਣਗੀਆਂ। ਤੇ ਆਜੋ ਸ਼ੁਰੂ ਕਰਦੇ ਹਾਂ ਆਪਾਂ ਇਸ ਝੋਟੀ ਤੋਂ। ਜਿਹੜੀ ਪਸੰਦ ਆ ਜਾਂਦੀ ਆ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਤੇ ਪੂਰੇ ਵਧੀਆ ਵਧੀਆ ਪਸ਼ੂ ਤੁਹਾਨੂੰ ਇਸ ਘਰੋਂ ਵੀਡੀਓ 'ਚ ਵਿਖਾਉਂਦੇ ਰਹੇ ਆ ਤੇ ਅੱਜ ਫੇਰ ਤੁਹਾਨੂੰ ਚੰਗੇ ਜਾਨਵਰ ਵਿਖਾਵਾਂਗੇ। ਵੇਖੋ ਥਣ ਲੇਵਾ ਲੱਗਾ ਝੋਟੀ ਨੂੰ, ਕਿਆ ਬਾਤ ਵਾਲਾ। ਆਜੋ ਇਹ ਤੋਂ ਹੀ ਕਰਦੇ ਹਾਂ ਆਪਾਂ ਸ਼ੁਰੂ, ਲੈਨੇ ਜਾਣਕਾਰੀ। ਭਾਊ ਬੂਟੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ?
ਬਸ ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਚੜ੍ਹਦੀ ਕਲਾ।
ਹਾਂਜੀ।
ਆ ਮੇਰਾ ਪੁਰਾਣਾ ਦਲਾਲ ਹੁੰਦਾ ਸੀ 2007 ਦੇ ਵਿੱਚ ਮੇਰੇ ਨਾਲ।
ਇੰਨੀ ਪੁਰਾਣੀ ਯਾਰੀ ਨਿਭਾਈ ਜਾਂਦੇ ਆ।
ਪੁਰਾਣੀ ਆ, ਇੱਥੇ ਹੁੰਦਾ ਭੱਠੇ ਦੇ ਪਹਿਲਾਂ, ਹੁਣ ਇਹ ਚਲਾ ਗਿਆ ਬ੍ਰਹਮਪੁਰੇ।
ਅੱਛਾ, ਓਕੇ,
ਹੁਣ ਬ੍ਰਹਮਪੁਰੇ ਅੱਜ ਮਿਲਣ ਆਇਆ ਚੇਚਾ।
ਪੱਕਾ ਹੈ ਯਾਰੀ ਆ।
ਪੱਕਾ ਯਾਰੀ ਯਾਰ ਚੇਚਾ ਮਿਲਣ ਆਇਆ। ਇਹ ਮੁੱਛ ਨਾਂ ਦੇ ਮਸ਼ਹੂਰ ਸੀ ਹਾਂ, ਦਲਾਲੀ ਨੂੰ ਮੁੱਛਾਂ ਦਿੰਦੇ, ਮੁੱਛਾਂ ਦੇ ਅਜੇ ਮੁੱਛ ਵੇਖੋ ਖੜੀ
ਇੱਧਰ ਦਲਾਲੀ ਚ ਇਹਨੂੰ ਮੁੱਛਾਂ ਦੇ ਹੀ ਨਾ ਹੀ ਖਤਰਨਾਕ। ਮੁੱਛ ਹਜੇ ਵੀ ਖੜੀ ਆ, ਭਾਵਾਂ ਸਰੀਰ ਬਹਿ ਗਿਆ ਹੈ।
ਖੜੀ ਦੀ ਖੜੀ ਆ। ਸਰੀਰ ਪਹਿਲਾਂ ਹੀ ਸਰੀਰ ਨਿਕਲਿਆ, ਕੋਈ ਪਰਵਾਹ ਮੁੱਛਾਂ ਕਾਹਦੀ, ਸਰੀਰ ਹੈਗਾ ਉਹਦੇ
ਅੱਛਾ, ਮਾਰਦਾ ਬੜਕਾ, ਹਾਂ ਤਾਂ ਹੀ ਵੱਟ ਦਿੰਦਾ।
ਤਾਂ ਹੀ ਵਰ ਦਿੰਦਾ।
ਯਾਰੀ ਤੂੰ ਦਾ ਮੁੱਛਾ।
ਹਾਂ,
ਫਿਰ ਭਾਊ ਕਿੰਨਾ ਕੁ ਮਾਲ ਦਵਾਇਆ ਭਾਊ ਬੂਟੇ ਨੂੰ?
ਮਾਲ ਤੇ ਬੜਾ ਦਵਾ
ਰਿਹਾ ਹੀ ਮੇਰੇ ਨਾਲ ਰਹਿੰਦਾ, ਮੇਰੇ ਕੋਲੋਂ 10-24 ਘੰਟੇ ਦੇ ਰਾਤ ਦਿਨ
ਅੱਛਾ,
ਰਾਤ ਦਿਨ ਇੱਥੇ।
ਭੱਠੇ ਤੇ ਹੁੰਦਾ ਸੀ ਆਪਣੇ 10 ਕਿੱਲੇ ਵੇਚੀ ਜਾਣੀਆਂ।
ਇੱਥੇ ਹੀ ਲਈ ਆਉਣੀਆਂ ਤੇ ਇਹਨੇ ਵੇਚੀ ਜਾਣੀਆਂ। ਠੀਕ ਆ, ਆਨੰਦ ਮੰਗਲ ਰਹੇ ਜ਼ਿੰਦਗੀ 'ਚ।
ਮੈਂ ਇਹਨੂੰ ਪੈਸਿਆਂ ਵਾਲਾ ਬੈਗ ਪਵਾਇਆ ਨਾ, ਇੱਕ ਸੰਦਰ ਹੁੰਦਾ ਸੀ ਮੇਰੇ ਨਾਲ ਕੰਮ ਹੋ ਗਿਆ ਮੁੰਡਾ, ਇਹਦੇ ਗਲ 'ਚ ਅਸੀਂ ਪੈਸਿਆਂ ਵਾਲਾ ਬੈਗ, ਮੱਝਾਂ ਲੈਣ ਜਾਣੀਆਂ,
ਅੱਛਾ,
ਪੈਸਾ ਟਕਾ ਸਾਰਾ ਫੜਾ ਦਿੰਦੇ।
ਸਾਰਾ ਇਹਦੇ ਕੋਲ ਹੁੰਦੀ ਜ਼ਿੰਮੇਵਾਰੀ।
ਕਿਆ ਬਾਤ ਹੈ ਹਨਾ।
ਬੜਾ ਬੰਦਾ ਇਮਾਨਦਾਰ ਹੈ।
ਸ਼ੁਕਰ ਆ ਪ੍ਰਮਾਤਮਾ, ਕਿਤੇ ਕਿਤੇ ਬੰਦੇ ਮਿਲਦੇ ਹੈ ਨਾ ਇਹੋ ਜਿਹੇ ਇਮਾਨਦਾਰੀ ਵਾਲੇ,
ਹਾਂਜੀ ਹਾਂਜੀ।
ਹਾਂ,
ਤੇ ਨਹੀਂ ਤਾਂ ਦੁਨੀਆ ਲੁੱਟਣ ਤੇ ਹੀ ਪਈ ਏ।
ਨਹੀਂ, ਲੁੱਟਣ ਤੇ 10 ਰੁਪਈਆ
ਲੁੱਟਣ ਤੇ ਆ। ਮੈਂ ਨਾ ਇੱਥੋਂ ਤੱਕ ਸਾਡੀ ਇਮਾਨਦਾਰੀ ਇਹਦੀ, ਪੈਸੇ ਇਹਨੂੰ ਕੋਈ ਮੈਂ ਫੜਾਉਣਾ ਦਿਨੇ ਫੇਰ ਲੈ ਕੇ ਆਉਣਾ।
ਉਹ ਉਦੋਂ ਕਿੰਨੇ ਕੁ ਦੀ ਮੱਝ ਲੈ ਲੈਂਦੇ ਸੀ ਦਲਾਲ ਸਾਹਿਬ ਜਦੋਂ ਸੱਤ ਸੁੱਤ ਦੇ ਵਿੱਚ ਰੇਟ ਮੰਦੇ ਸੀ ਹਨਾ?
ਉਦੋਂ ਤੇ ਮੱਝ ਰੇਟ ਮੰਦੇ ਸੀ ਨਾ।
ਹਨਾ, ਇੱਥੇ ਜੇ ਮਿਲ ਜਾਂਦੀ ਸੀ ਚੰਗੀ।
ਇਸ ਤਰ੍ਹਾਂ ਸੰਧੂ ਸਾਹਿਬ 7 ਦੇ ਵਿੱਚ ਵੀ ਨਾ ਜੇ ਬਾਜ਼ਾਰ ਆਂਦਾ, ਮੈਂ 70 75 ਜਦੋਂ ਹੋ ਗਈ ਬਾਜ਼ਾਰ ਦੇ ਹਿਸਾਬ ਨਾਲ।
ਹਾਂ ਹੈਗੀ ਸੀ।
ਹੈਗੀ ਬਾਜ਼ਾਰ।
ਉਹਨਾਂ ਦਿਨਾਂ 'ਚ ਸਾਈਕਲਾਂ 7 ਦੇ ਵਿੱਚ ਗਾਵਾਂ ਦੀ, ਹੁਣ ਗਾਂ 50 ਦੀ ਨਾ, ਉਦੋਂ 55 ਦੀ ਮਿਲੀ, ਗਾਵਾਂ ਦਾ ਬੜਾ ਬਾਜ਼ਾਰ ਆਇਆ।
ਹਾਂਜੀ, ਬਾਜ਼ਾਰ ਬੜਾ ਆਇਆ ਸੀ ਗਾਵਾਂ ਦਾ।
ਆ ਸਾਨੂੰ ਗਾਂ ਲੱਭਦੀ ਹੁੰਦੀ ਸੀ, ਬੜੀ ਬੜੀ ਦੂਰ ਤੱਕ ਜਾਣਾ, ਸਾਡੇ ਨਾਲ ਹੋਣਾ।
ਬੜੀ ਦੂਰ ਤੱਕ।
ਠੀਕ ਆ।
ਹੋਰ ਇੱਧਰ ਹੋਈ ਗਿਆ ਆਪਾਂ।
ਹਾਂ, ਤੇ ਆਹ ਬਾਈ ਬੂਟੇ ਝੋਟੀ ਸੂਆ ਕਿਹੜਾ ਇਹ?
ਉਹ ਬੱਚਾ ਲਿਆ ਲਾਗੇ ਦਾ। ਦੂਜਾ ਜੀ।
ਦੂਜੀ ਸੀ।
ਠੀਕ ਆ, ਦੂਜਾ ਸੂਆ ਕਰਮਾਂ ਵਾਲੀ ਸੂਈ ਆ।
ਹਾਂ,
ਤੇ ਬਾਈ ਬੂਟੇ ਲੇਵਾ ਲੂਆ ਬੜਾ ਹਨਾ ਖਬਰਦਾਰ ਆ ਥੱਲਿਓ।
ਮੈਂ ਨਾ ਚੁਆਈ ਆਪਾਂ ਧਾਰਾਂ ਮਾਰ ਕੇ ਵਿਖਾਉਣੀ ਆ ਗੱਲ ਹੀ ਗਾਂ ਅਗਲੇ ਬੰਨੇ ਬੰਨ ਭੀੜਾ ਕਰਕੇ ਇਹਨੂੰ ਬੱਚਾ ਨਾਲ ਵਿਖਾਉਣਾ ਆਪਾਂ।
ਕਿਆ ਬਾਤ ਆ। ਠੀਕ ਆ, ਠੀਕ ਹੈ, ਕੱਟਾ ਕਿ ਕੱਟੀ ਇਹਦੇ ਕੋਲੇ?
ਨਹੀਂ ਕੱਟਾ ਇਹ ਨਹੀਂ ਕਿ 20 ਦਿਨਾਂ ਦਾ ਬੱਚਾ ਹੋਊ ਤੇ ਆਪਾਂ ਹੈ 5 ਦਿਨਾਂ ਹੈ ਹੀ 10 ਦਿਨਾਂ ਦਾ ਸੰਧੂ ਸਾਹਿਬ।
ਕੂਲੀ ਆ।
ਪੂਰਾ ਵਾ ਲੋਹਾ ਕਰਕੇ ਜਾਪਦੀ ਨਾ ਖਾਲੀ ਪਾਣੀ।
ਕੂਲਾ ਕੂਲਾ ਜੀ ਹੈ, ਥੋੜੀ ਮਧਰੀ ਡੌਲੀ ਦੀ ਆ, ਪਰ ਹੈ ਨਗੀਨਾ ਹੀ ਆ।
ਠੀਕ ਹੈ, ਠੀਕ ਹੈ। ਹਾਂ, ਵੀ ਥੱਲਿਓਂ ਬਾਹਲੀ ਜ਼ਬਰ,
ਚਵਾਈ ਚੁਈ ਤੁਹਾਨੂੰ ਕੀ ਦੱਸੀਏ ਤੇ ਓਕੇ ਸਾਰੀ ਗੱਲ ਹੋਗੇ।
ਥੱਲਿਓਂ ਬਾਹਲੀ ਜ਼ਬਰ ਆ ਹਨਾ।
ਹਾਂ, ਦੁੱਧ ਹੋਊਗਾ 11, ਪਰ ਆਪਾਂ 10 ਦੀ ਗਾਰੰਟੀ ਨਹੀਂ ਦੇਣੀ।
ਕਿਆ ਵੇਖੋ ਸੱਜਣੋ, ਦੁੱਧ 11 ਤੇ 10 ਤਾਂ ਯਾਰ ਬੇਸ਼ੱਕ ਕੋਈ ਧਾਰ ਬਣਾ ਮਾਰੇ ਹਨਾ, ਗਰੰਟੀ ਵਾਲਾ।
ਆ ਇੱਧਰ ਦੇਖੋ, ਗਾਵਾਂ ਨੂੰ ਬੜੀ ਮੈਂ ਨਾ ਧਾਰ ਨਾ ਮਾਰੇ ਦੇ। ਅੱਗੇ ਵੀ ਤੁਸੀਂ ਵੀਡੀਓ ਪਾਉਣੇ ਨਾ ਆਪਾਂ ਸ਼ੌਰ ਤੋਂ ਵੇਖ ਜਾਂਦੀਆਂ ਮੱਝਾਂ ਕੋ ਆਇਆ ਨਹੀਂ ਵੇਖਣ, ਸਿੱਧੀਆਂ ਅੱਖਾਂ ਹੀ ਮਿਲਣਾ।
ਹਾਂਜੀ ਠੀਕ ਆ, ਧੰਨਵਾਦ ਰੱਬ ਦਾ ਹਨਾ, ਜਿਹੜਾ ਆਪਾਂ ਨੂੰ ਇੰਨੀ ਜੋਗੇ ਕਰੀ ਬੈਠਾ।
ਹਾਂ, ਜੇ 19 21 ਹੁੰਦੀ ਨਾ ਤੁਹਾਨੂੰ 19 21 ਹੁੰਦੀ ਦੱਸ ਦੇਣਾ ਸੀ, ਤੇ ਤੁਹਾਨੂੰ ਵੀ ਫੋਨ ਲਾਉਣਾ ਸੀ ਦੁੱਧ ਘੱਟ ਆ।
ਆਪਾਂ ਦੱਸ ਦਿੰਨੇ ਆ। ਨਹੀਂ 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 ਨਹੀਂ, ਆਹ ਮਾਈ ਤਾਂ ਆਪਾਂ ਨੂੰ ਆਪ ਨੂੰ ਵੀ ਦੱਸਦੀ ਆ।
ਹਾਂ, ਮੰਨ ਲਓ ਦੂਜੇ ਆ ਉਦੋਂ ਆਪਣੀ, ਹਾਂ ਉਦੋਂ ਆਪਣੇ ਕੋਲ ਮੱਝ ਸੀ ਤੀਜੇ ਸੂਏ, ਤੇ ਆਪਾਂ ਤੀਜਾ ਦੱਸਿਆ, ਤੇ ਕਮੈਂਟ ਵਾਲੇ ਵੀਰ ਕੀਤੀ ਆ 10ਵੇਂ ਸੂਏ।
ਆਪਾਂ ਇਹ ਥੱਲੇ 13 14 ਵੀ ਕਹਿ ਸਕਦੇ ਆ। ਠੀਕ ਆ, ਹਾਂਜੀ।
ਮੈਂ ਕਿਹਾ ਚਲੋ 10ਵੇਂ ਭਰਾਵੋ
ਉਹ ਕੋਈ ਨਹੀਂ, ਇਹਦਾ ਉਹਦੇ ਕਹਿਣਾ ਕੋ ਦੁਨੀਆਦਾਰੀ ਕਿਹਨੇ ਜਿੱਤੀ ਆ।
ਆਓ ਹੀ ਚੰਗਾ ਆ, ਆਪਾਂ ਨੂੰ ਯਾਦ ਰੱਖਦੇ ਕਮੈਂਟ ਵਾਲੇ ਵੀ ਧਿਆਨ ਰੱਖਦੇ ਕਰਦੇ ਆ।
ਉਹਨਾਂ ਸਿਰ ਤੇ ਚੱਲਦੇ ਆ ਆਪਾਂ, ਉਹ ਸਿਖਾਉਂਦੇ ਆ ਆਪਾਂ ਨੂੰ ਵੀ ਕੰਜਰ ਤੁਸੀਂ ਤੀਜਾ ਕਹੀਏ ਨੇ, ਮੈਂ ਤਾਂ ਦਸਵਾਂ।
ਸ਼ਾਬਾਸ਼ ਉਹਨਾਂ ਭਰਾਵਾਂ ਦੇ ਵੀ ਸਿਖਾਉਂਦੇ 10ਵੇਂ। ਚੱਲ ਸ਼ਾਬਾਸ਼ ਉਹਦੇ ਵੀ।
ਹਾਂ ਚਲੋ, ਉਹਦੇ ਧੰਨਵਾਦ ਹਨਾ।
ਆ ਖੋਲਿਆ।
ਠੀਕ ਆ, ਤੋਰ ਕਰਾ ਦਈਏ ਚੈੱਕ ਤੇ ਉਦੋਂ ਬਾਅਦ ਆਪਾਂ ਫਿਰ ਧਾਰਾਂ ਵਿਖਾਈਏ ਹਨਾ।
ਹਾਂਜੀ ਹਾਂਜੀ,
ਸੱਜਣੋ, ਸੂਆ ਸੂਈ ਆ ਦੂਜਾ ਤੇ ਹਫਤੇ ਦੇ ਅੰਦਰ ਬਾਹਰ ਦੀ ਸੂਈ ਝੋਟੀ ਆ ਤੇ ਥਣ ਲੇਵਾ ਤੁਹਾਡੇ ਸਾਹਮਣੇ ਆ। ਕੋਈ ਨਹੀਂ, ਖੋਲ ਲਾ
ਕੱਟੇ ਰਸਤਾ ਕਿਹੜਾ?
ਪਹਿਲਾਂ ਕੱਪੜਾ ਖੋਲ੍ਹਿਆ, ਸਬੂਤ ਹੋ ਜਾਂਦਾ ਫਿਰ।
ਸੱਜਣੋ, ਕਰੋ ਚੈੱਕ। ਬਾਈ ਨੇ ਤੁਹਾਨੂੰ ਪਹਿਲਾਂ ਬੂਟੇ ਨੇ ਦੱਸਿਆ ਵੀ ਮਧਰੀ ਡੌਲੀ ਦੀ ਆ ਤੇ ਪਰ ਥੱਲਿਓਂ ਨਾ ਜਿਹੜਾ ਲੇਵਾ ਇਹਨੂੰ ਲੱਗਾ ਤੇ ਉਹ ਲੱਗਾ 1.5 ਲੱਖ ਵਾਲੀ ਵਾਲਾ ਹਨਾ, ਹੈ ਨਾ ਭਾਊ?
ਹਾਂਜੀ ਹਾਂਜੀ ਹਾਂਜੀ,
ਕਿਆ ਬਾਤ ਆ ਯਾਰ। ਕਈਆਂ ਨੇ ਕਹਿਣਾ ਯਾਰ ਇਹ ਰੇਟ ਵੱਧ ਕਰੀ ਜਾਂਦੇ ਆ।
ਮੁੰਡੇ ਆਪਣੇ ਨੂੰ ਬਾਹਰ ਆ ਵਧਿਆ
ਤੇ ਆਹ ਦੇਖੋ, ਤੇ ਚਵਾਈ ਧਾਰਾ ਧੂਰਾ ਤੁਹਾਨੂੰ ਜਿਹੜੀਆਂ ਇਹਦੀਆਂ ਹੁਣੇ ਚੈੱਕ ਕਰਾ ਦੇਣੀਆਂ। ਅੱਧੀ ਮੈਂ ਪਾਸ ਹੋ ਜਾਂਦੀ ਹੈ ਜਦੋਂ ਧਾਰਾ ਧੂਰਾ ਵਿਖਾ ਦਈਏ। ਛੱਡ ਗਏ।
ਕੀ ਹਾਲ ਜੀ ਮਹਾਰਾਜ?
ਅੱਜ ਤਾਂ ਬਾਹਲੇ ਪੁਰਾਣੇ ਸੱਜਣ ਇਹਨਾਂ ਦੇ ਇਕੱਠੇ ਹੋਈ ਜਾਂਦੇ, ਨਾ ਮੋਛੀ ਚੱਲਿਆ ਹੈ।
ਨਾ ਮੋਚੀ ਚੱਲਿਆ ਵਿੱਚ।
ਹੋਰ ਭਾਊ ਜੀ ਕੀ ਹਾਲ ਆ? ਵਧੀਆ, ਚੜ੍ਹਦੀ ਕਲਾ।
ਆਜੋ ਆਜੋ ਬਹਿ ਜਾਓ।
ਉਹ ਮੂੰਹ ਜਿਹਾ ਲੁਕਾਉਂਦਾ, ਕੀ ਗੱਲ ਆ ਤੈਨੂੰ ਏ?
ਨਹੀਂ, ਉਹ
ਹੋਰ ਠੀਕ ਆ?
ਇਹ ਵੀ ਦਲਾਲ ਵਪਾਰੀ ਸਾਰੇ ਇਕੱਠੇ ਅੱਜ ਹੋਏ ਆ।
ਤੇ ਛੱਡ ਗਏ ਬੱਚਾ। ਹਾਂ ਨਹੀਂ ਜਾਣਦੇ ਹੋ ਚੰਗੀ ਤਰ੍ਹਾਂ।
ਆ ਕਰ ਫਲ ਹੋਈ
ਸੱਜਣੋ, ਬੱਚਾ ਜਿਹੜਾ ਛੱਡਤਾ, ਬਾਕੀ ਤੁਹਾਨੂੰ ਦੋ ਦੋ ਧਾਰਾਂ ਇਹ ਝੋਟੀ ਦੀਆਂ ਚੈੱਕ ਕਰਾ।
ਦੁੱਧ ਹੋਊ ਸੰਨੀ 12 ਹੀ, ਪਰ ਆਪਾਂ 10 ਹੀ ਦੱਸਣ ਦੇ ਅੱਗੇ ਵੀ ਵੀਰ ਨੂੰ ਆ ਕਰਾਇਆ ਜੇ ਇੱਧਰ ਦਵਾਈ ਦਾ ਮਨ ਬਹੁਤ ਹੀ ਓਕੇ ਯਾਰ।
ਹਾਂਜੀ ਹਾਂਜੀ ਹਾਂਜੀ, ਨਹੀਂ ਠੀਕ ਆ, ਥਾਣੀ ਚੰਗਾ ਮੈਂ ਦਾ ਹਨਾ।
ਹਾਂ,
ਸੱਜਣੋ, ਮਗਰਲੇ ਥਣਾਂ ਦੀ ਕਰ ਲਓ ਚਵਾਈ ਚੈੱਕ। ਨਹੀਂ ਬਾਈ ਬੂਟੇ ਚੰਗੀ ਆ, ਮੈਂ ਚੰਗਾ ਦੁੱਧ ਪਾਊਗੀ।
ਚਲੋ ਠੀਕ ਹੈ।
ਕਿਆ ਬਾਤ ਆ, ਓਕੇ ਰਿਪੋਰਟ ਆ। ਮਾੜੀ ਜੀ ਫੇਰ ਖੋਲੀ ਕਰਾਈ ਤੋਰ ਚੈੱਕ ਪਸਮਾ ਚ।
ਖੋਲ ਓਏ ਫੋਨ ਤਾਂ ਚੁਆਈ ਦਾ ਮਨਾ ਆਪਾਂ ਨਿਗਾਹ ਮੈਂ ਬੱਚਾ ਬਾਅਦ ਉਹਦੇ
ਨਹੀਂ ਵਾਕਿਆ ਯਾਰ ਕੋਈ ਸ਼ੱਕ ਨਹੀਂ ਬਾਈ ਬੂਟੇ।
ਤੇ ਅਜੇ ਸੂਈ ਵੀ ਇੱਥੇ 10 11 ਦਿਨਾਂ ਦੀ
ਤਾਜ਼ੀ ਆ, ਹੱਥਾਂ
ਹਾਂ ਇੱਥੇ ਹੀ ਵੇਖੋ ਸੱਜਣੋ, ਜਿਵੇਂ ਮੰਡੀ 'ਚ ਐ ਠੋਕ ਗਈ ਆ ਕਿੱਲੇ ਕਰਮ ਵਾਲੀ ਨਾ, ਥਣ ਚਾਰਾਂ ਦਾ ਪਸਮਾ ਜਿਹੜਾ ਇੱਕੋ ਜਿਹਾ ਕੀਤਾ।
ਤਾਜੀ, ਇਹ ਨਹੀਂ ਕਿ ਵੀਡੀਓ ਦੇ ਵਿੱਚ ਕੋਈ ਨਾ ਮਹੀਨੇ ਦੀ ਸੂਈ ਆ ਜਾਂਦੇ।
ਤੇ ਬਾਕੀ ਨਾ ਰਿਕੁਐਸਟ ਬੇਨਤੀ ਹੁੰਦੀ ਆ ਵੀ ਯਾਰ ਆ ਕੇ ਵੇਖੋਗੇ ਤੇ ਤੁਹਾਨੂੰ ਆਪ ਨੂੰ ਵੀ ਕਰਮ ਵਾਲੀ ਜਚੂਗੀ। ਵੇਖੋ ਤੇ ਬਾਕੀ ਆ ਜਾਣੀ ਗੱਲ ਰੇਟ ਤੇ ਹਨਾ, ਵੀ ਰੇਟ ਵੀਰ ਇਹਦਾ ਕੀ ਰੱਖਦੇ ਆ। ਵੇਖੋ ਬਾਕੀ ਝੋਟੀ ਝੋਟੀ ਆ।
ਹੁਣ ਪਹਿਲਾਂ ਬੱਚਾ ਪਾਸੇ ਕਰ।
ਤੇ ਸਾਹਿਬ ਇਹਦਾ ਗਾਹਕ ਵੀ ਆ ਗਏ ਆ।
ਰੇਟ ਸੰਧੂ ਭਾਵੇਂ ਆਪਾਂ ਇੱਕ 10 ਦੀ, ਇੱਕ 10 ਦੀ ਵਿਕਦੀ ਆ।
ਹਾਂ,
ਇੱਕ ਪੰਜ ਚੋਂ ਛੋੜ ਛੱਪਾ ਭਰਾਵਾਂ ਦਾ ਆਇਆ ਗਿਆ ਨਾ ਕਰਾਂਗੇ।
1 ਲੱਖ ਤੇ 5,000 ਚੋਂ ਪਿਆਰ ਮੁਹੱਬਤ।
ਪੰਜ ਚੋਂ, ਪੰਜ ਚੋਂ। ਪਰ ਇਹ ਚਵਾਈ ਇਹੋ ਜਿਹੀ ਖੜੂ ਨਾ, ਯਾਦ ਹੀ ਕਰੂ ਆ ਚਵਾਈ ਜਿਹੜੀ ਹੈ।
ਨਹੀਂ, ਚੋਣ ਵਾਲੀਆਂ ਤਾਂ ਬਹੁਤ ਖਬਰਦਾਰ ਆ ਹਨਾ। ਤੇ
ਚਵਾਈ ਦੇ ਫੁੱਟ ਲੱਗੇ।
ਹਾਂ, ਮੈਂ ਵੀ ਦੁੱਧ ਦਊਗਾ ਜੇ ਮੈਲੇ ਮੂਲੇ ਮੈਂ ਨੇ ਮਾਰਨਾ ਹੈ।
ਬਾਕੀ ਇੱਕ
ਸੂਈ 10 11 ਦਿਨਾਂ ਦੀ ਆ।
ਹਾਂ ਮੈਲੇ ਤੇ ਚੱਲ ਕੇ 12 ਕਿਲੋ ਦੁੱਧ ਤਾਂ ਖੁੱਲਾ ਦੇਈ ਜਾਊਗੀ।
ਉਹ ਕਰ ਜਾਂਦਾ
12 ਕੱਢੂਗੀ, 12 ਦੁੱਧ ਨਿਕਲੂਗਾ।
ਹਾਂ, 6 ਕਿਲੋ ਡੰਗ ਦਾ ਤਾਂ ਦੇਊ ਦੇਊ।
ਉਹ ਨੂੰ ਖਾਣਾ ਸੀ ਮੈਂ ਇਹਨੂੰ ਪਹਿਲਾਂ ਕੈਮਰੇ ਮਾਰ
ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕਰ ਲੈਂਦੇ ਰਾਂਝਾ ਰਾਜੀ।
ਆਓ।
ਵੇਖੀ ਵੇਖੀ।
ਸੱਜਣੋ, 2 ਨੰਬਰ ਤੇ ਜਿਹੜੀ ਝੋਟੀ ਵਿਖਾਉਣ ਲੱਗੇ, ਇਹਦੀ ਵੀ ਤੋਰ ਚੈੱਕ ਕਰ ਲਓ। ਉਸ ਤੋਂ ਬਾਅਦ ਆਪਾਂ ਲੇਖਾ ਜੋਖਾ ਜਿਹੜਾ ਇਹਦਾ ਵੀ ਪੁੱਛ ਲੈਨੇ ਆ ਭਾਊ ਬੂਟੇ ਤੋਂ। ਕਰ ਲਓ ਚੈੱਕ।
ਹਾਂ ਹਾਂ,
ਤੇ ਬਾਕੀ ਚੋਣ ਚਾਣ ਵਾਲੀ ਇਹ ਵੀ 100 ਦੀ 100 ਹੋਊਗੀ, ਕਿਉਂਕਿ ਥਣ ਲੇਵਾ ਬੜਾ ਲੱਗਾ ਮੈਂ ਨੂੰ, ਇਹਨੂੰ ਵੀ ਥੋੜੀ ਜੀ ਡਰਦੀ ਆ। ਬਾਕੀ ਓਕੇ ਰਿਪੋਰਟ ਝੋਟੀ ਆ। ਸੂਆ ਸਾਹਿਬ ਇਹ ਕਿਹੜਾ ਦੇ ਵੀ ਦੂਜਾ ਹੀ, ਤੇ ਸੂਈ ਇਹ ਵੀ ਉਹਨੇ ਕੁ ਦਿਨਾਂ ਦੀ, ਬੱਚਾ ਕਾਲਾ।
ਦੂਜੇ ਹੀ ਆ ਦੋਵੇਂ ਦੂਜੇ ਹੀ। ਬਸ ਇਹ ਵੀ ਤਾਜ਼ੀ ਆ
ਹਾਂ।
ਸੱਜਣੋ, ਸੂਆ ਦੂਜਾ ਤੇ ਬਿਲਕੁਲ ਤਾਜੀ, ਕੱਟਾ ਮਗਰ ਇਹਦੇ ਵੀ। ਤੇ ਇਹਦੀਆਂ ਵੀ ਧਾਰਾਂ ਜਿਹੜੀਆਂ ਤੁਹਾਨੂੰ ਚੈੱਕ ਆਪਾਂ ਕਰਾ ਦਈਏ। ਹਾਂਜੀ, ਲਿਆਓ ਬੱਚਾ।
ਇਹ ਸ਼ਹਿਰੋਂ ਬੰਦਾ ਆਉਂਦਾ ਨਾ ਬੜੇ।
ਕਿਹੜਾ ਮਗਰੇ ਜੇ?
ਸੱਜਣੋ, ਪਸਮਾ ਵੇਖੋ ਕੀਤਾ। ਮੈਂ ਤੁਹਾਨੂੰ ਨਾ ਇਹ ਗੱਲ ਪਹਿਲਾਂ ਕਹੀ ਸੀ ਵੀ ਝੋਟੀ ਖਰੀ ਹੋਊਗੀ ਥੱਲਿਓ 100 ਦੀ 100। ਇਹ ਮਗਰਲੇ ਥਣਾਂ ਦੀਆਂ ਤੂੰ ਮਾੜਾ ਜਿਹਾ ਗੋਡਾ ਕਰੀ ਕਿ ਕਾਂਢੀ ਭਰਨੇ ਆ, ਕਾਂਢੀ ਭਰਨੇ, ਅਗਲੇ ਪਿਛਲੇ ਦੀ ਚੁਆਈ ਆ ਸੱਜਣੋ।
ਇਹ ਅਗਲਾ ਆਪੇ ਛੱਡ ਦੂਗਾ। ਕਾਹਦੀ ਬਣਨੀ
ਆਹ ਵੇਖੋ, ਤੇ ਹੁਣ ਆ ਗਈ ਦੂਜੇ ਪਾਸੇ ਦੀ। ਬਾਈ ਬੂਟੇ, ਚੋਣ ਤਾਂ ਇਹਦੀ ਵੀ 100 ਦੀ 100 ਆ ਨਾ?
ਚੋਣ ਮੈਂ ਨਾ ਬਾਹਲੀ ਚਵਾਈ ਚੰਗੀ ਆ ਤੇ
ਇਹਦੀ ਗਾੜੀ ਵੀ ਮੈਂ ਦੀ ਚੰਗੀ ਹੋਊ।
ਚੰਗੀ ਚੰਗੀ ਗੱਲ। ਇਧਰ ਹੋ ਜਾਓ, ਅਗਲੇ ਅਗਲੇ ਦੋਵਾਂ ਦੀਆਂ ਮਾਰ ਦੂਗੇ।
ਹਾਂ, ਮੈਂ ਕਿਹਾ ਇਧਰੋਂ ਡਰੇ ਨਾ। ਵੇਖੋ ਸੱਜਣੋ, ਆ ਅਗਲਿਆਂ ਦੀ ਕਿਆ ਬਾਤ।
ਅਗਲੇ ਪਾਸੇ ਦੋਵਾਂ ਦੀਆਂ
ਚੋਣ ਤਾਂ ਨੀਂਦਰ ਵਾਲੀ ਗੱਲ ਹੀ ਆ।
ਬੜੀ ਵਧੀਆ ਚਵਾਈ।
ਚਲੋ ਸ਼ੁਕਰ ਆ। ਬਾਕੀ ਯਾਰ ਸੋਇਆ ਪਸ਼ੂ ਲਿਆ ਤਾਂ ਚੰਗਾ ਲੈਣਾ ਚਾਹੀਦਾ ਚੋਣ ਵੱਲੋਂ ਹਨਾ।
ਆਹ ਵੇਖੋ,
ਮੁੱਕ ਚੱਲੀ ਐਡੀ ਛੇਤੀ
ਸਵਾਦ ਬੜਾ ਆਉਂਦਾ ਚੋਣ ਦਾ।
ਆ, ਇਹਨਾਂ ਨੂੰ ਨਹੀਂ ਨਾ ਪਤਾ। ਤੇ ਇਹ ਕਿੰਨੇ ਦੀ ਦੇ ਦਈਏ ਸ਼ਾਹ?
ਇਹ ਵੀ ਵਿਚਾਰੀ ਆਂਦੀ ਮੈਂ ਕਿਹੜਾ ਘੱਟ ਹੁਣ ਗੁੱਸਾ ਕਰੂਗੀ।
ਹਾਂ,
ਇਹ ਵੀ ਇੱਕ ਦਸ ਦਾ ਹੀ ਕਰਦੀ ਆ।
ਇਹ ਵੀ ਇੱਕ ਪੰਜ ਦੀ ਦੇ ਦਈਏ, ਪਿਆਰ ਮੁਹੱਬਤ ਹੋ ਜੂ।
ਇੱਕ ਪੰਜ ਦੀ ਦੇ ਦਾਂਗੇ, ਹੋਰ ਕਰ ਦਾਂਗੇ 2000 ਹੋਰ ਡਾਲਨੇ ਚ।
ਕਿਆ ਬਾਤ ਆ ਸੱਜਣੋ, ਵੇਖੋ।
ਸੰਧੂ ਸਾਹਿਬ ਦੇਣੀ ਲੈਣੀ ਜਿਹੜੀ ਇਹਦਾ ਹੈ 95 ਦੀ ਆਣਾ ਜੀ
ਲੈ ਪੱਕੀ ਗੱਲ ਆ,
ਪੱਕੀ।
ਠੀਕ ਹੈ।
ਫਿਰ ਕੱਢ ਗਏ ਇੱਕ ਵਾਰੀ ਬਾਹਰ ਹੋਰ ਇਹਨੂੰ।
ਹਾਂ, 95 ਨੂੰ ਮਗਰਵਾਂ ਤੋਂ ਮਹਾਵੀਰ ਕੋਲੇ ਪਾਉਣੀ ਆ
ਸੱਜਣੋ, 95,000 ਚ ਆਫਰ ਵੱਡੀ ਕਰਤੀ ਆ ਕਰਮਾਂ ਵਾਲੀ ਨੇ ਯਾਰ। ਕੱਦ ਕਾਠ ਦੀ ਤੇ ਲੇਵੇ ਭਾਂਡੇ ਦੀ ਪੂਰੀ ਚੰਗੀ ਤੇ ਚੋਣ ਦੀਆਂ ਧਾਰਾਂ ਵਿਖਾਤੀਆਂ ਤੁਹਾਨੂੰ।
ਮੂੰਹ ਮਾਂ ਵਿਖਾ ਵਿਖਾ ਸਿੰਘ ਸੁੰਗ ਵੀ ਖਾ ਡਰਦੀ ਆ।
ਮੈਂ ਨਾ ਯਾਰ ਪੂਰੀ ਚੰਗੀ ਆ, ਕੋਈ ਚੱਕਰ ਹੀ ਨਹੀਂ।
ਹੁਣ ਵੇਖੋ ਬਣੀ ਪਰਾਂ ਨਹੀਂ ਕੱਢ ਵੇ ਘੁਮਾ ਲਾ, ਬੱਚੇ ਨੇ ਜਾਣ ਲਈ ਜਾਵੇ ਪਸਮਾ ਕੇ ਵੇਖੋ ਬਣੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਹੀ ਨਹੀਂ। ਮੈਂ ਨਾ ਯਾਰ ਪੂਰੀ ਖੜਿਆਈ ਥੱਲਿਓਂ ਹਨਾ ਕਰਮਾਂ ਵਾਲੀ।
ਐਦੋਂ ਕਰੀਏ ਬਹਾਨੇ ਨਾਲੋਂ ਮੈਂ ਕਿਹਾ ਚੈੱਕ ਕਰਾਓ ਸੰਧੂ ਸਾਹਿਬ।
ਮੈਂ ਨਾ ਯਾਰ ਪੂਰੀ ਕਰਮਾਂ ਵਾਲੀ ਨਾ 95,000 ਹਨਾ
95,000 ਉਹ ਚੋਂ ਵੀ 500 ਛੋੜ।
ਐਨ ਲੈ 95 ਚੋਂ ਵੀ।
ਹਾਂ,
ਕਿਆ ਬਾਤ ਆ, ਅੱਜ ਵੱਡੀ ਆਫਰ ਆ ਹਨਾ।
ਅੱਜ ਵੱਡੀ ਆਫਰ ਐ ਮੇਲਾ ਲਾਦਾ ਵਿਸਾਖੀ ਦਾ, ਇਹ ਕਬੂਤਰ ਚੱਲਣ ਡਿਆ ਕਾਪਾਂ ਲਾਦਾ ਘਰੇ ਲਾਦਾ।
ਵਿਸਾਖੀ ਵਾਲੇ ਆਪਾਂ ਘਰੇ ਹੀ ਲਾਤਾ। ਵਾਕਿਆ ਯਾਰ ਬਹੁਤ ਚੰਗੀ ਆ ਸੱਜਣੋ, ਪਸਮਾ ਯਾਰ ਬੜਾ ਜ਼ਬਰ ਠੋਕਿਆ ਹਨਾ ਇਹਨੇ ਕਿ ਵਾਕਿਆ ਯਾਰ ਕੋਈ ਵਾਕਿਆ ਕੋਈ ਸ਼ੱਕ ਨਹੀਂ।
ਉਹ ਮਾਲ ਮੈਂ ਨਾ ਕਿੱਲੇ ਗੜਵਾ ਦੋਵਾਂ ਦਾ ਹੀ ਆ ਨਾੜਾ ਨੂੰ ਲੱਗਣਾ ਮੇਰਾ ਨਾ ਵਿਖਾਓ ਇੱਕ ਨਾ ਕਿਵੇਂ ਕੱਢੀਆਂ ਝੋਟੀਆਂ।
ਵੇਖੋ ਸੱਜਣੋ, ਐ ਨਾ ਜਿਵੇਂ ਇੰਨੀ ਤਣੀ ਆ ਪਛਾਣ ਨੂੰ ਮੋੜ ਗਈ ਆ ਥਣ।
ਇਹ ਸੰਧੂ ਸਾਹਿਬ ਕੱਲ ਆਈਆਂ ਜੀ ਆ ਲਾਉਣ ਨਾ ਡੰਗਰ, ਤੁਹਾਨੂੰ ਪਤਾ ਉਹਦੇ ਨਾਲ ਵੀ ਤੁਸੀਂ ਬਣਾ ਕੇ ਅਜੇ ਹਲੀ ਕੇ ਗਏ ਹੋਣੇ ਆ, ਉਹ ਵੀ ਸ਼ਾਰਟ ਤੇ ਵਿਕੀਆਂ ਆ।
ਹਾਂ ਹਾਂਜੀ, ਹਾਂ ਉਹ ਵੀ ਕਰਮਾਂ ਵਾਲੀਆਂ ਵੇਗੀਆਂ।
ਤਿੰਨ ਵੀਡੀਓ ਪਾਈਆਂ ਨਾ ਆਪਾਂ, ਜਦੋਂ ਬੁਲਾਣੇ ਸ਼ਾਰਟ ਹੀ ਜਾਂਦੇ, ਵੀਡੀਓ ਚੱਲਣ ਦਾ ਟਾਈਮ ਨਹੀਂ ਮਿਲਦਾ।
ਉਦੋਂ ਪਹਿਲਾਂ ਹੀ ਮਹਾਰਾਜ ਕਿਰਪਾ ਕਰ ਦਿੰਦਾ।
ਪਹਿਲਾਂ ਮਹਾਰਾਜ ਕਿਰਪਾ ਕਰ ਦਿੰਦਾ।
ਚਲੋ ਇੱਜ਼ਤ ਬਣਾਵੇ ਗੁਰੂ।
ਭਾ ਵਿਕਣਾ ਸੰਧੂ ਸਾਹਿਬ ਹੁਣ ਆਹ ਜਿਹੜਾ ਭਾ ਏ, ਚਲੋ ਆਪਾਂ ਇਹਦੀਆਂ ਦੇ ਸਾਰੇ ਭਰਾ ਆਮ ਹੀ 1 10 12
ਹਾਂ ਭਾ ਹੈਗੀ ਵੀ ਆ, ਹੈਗੀ ਵੀ ਆ।
ਆਪਾਂ 95 ਜੋ ਆਖਿਆ 500 ਡਾਵਾਂਗੇ, 2 ਰੁਪਈਏ ਵੇਚਣਾ ਵੇਚ ਸਕਦਾ ਵਧੀਆ।
ਵੇਚਣ ਵਾਲਾ ਵੀ ਲੈ ਲੇ ਤੇ ਉਹਨੂੰ ਵੀ 2 ਰੁਪਈਏ ਦੇ ਜੂ। ਵੇਚ ਸਕਦਾ, ਵੇਚ ਸਕਦਾ। ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।